ਇਹ ਫਿਰ ਕਦੋਂ, ਮਤਲਬ ਪਹਿਲਾਂ ਚਲਾ ਲੈਂਦੇ ਕਿ ਜਦੋਂ ਮਿਲਿਆ ਉਦੋਂ ਹੀ ਸਿੱਖਿਆ?
ਨਹੀਂ ਨਹੀਂ, ਆਪਾਂ ਪਹਿਲੇ ਚਲਾਉਣਾ ਜਾਣਦੀ ਸੀ ਮੈਂ।
ਅੱਛਾ ਅੱਛਾ, ਚਲੋ ਚਲਾ ਕੇ ਤੇ ਦਿਖਾਓ।
ਘਰ 'ਚ ਮੇਰੇ ਆ ਵੇਖੋ ਬੇਟਾ ਹੈ ਨਹੀਂ ਮੇਰਾ ਬੇਟਾ, ਬੇਟੀ ਮੈਂ ਵਿਆਹ ਦਿੱਤੀ ਆ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਹਾਡੇ ਸਿਰ ਤੇ ਹੀ ਇਹ ਘਰ ਸਾਰਾ?
ਇਹ ਮੇਰੇ ਤੇ ਹੀ ਆ ਮੇਰਾ ਹਾਂਜੀ, ਮੇਰੇ ਮੇਰੇ ਘਰ 'ਚ ਆਏ ਕਿ ਇਹਨਾਂ ਦੇ ਪਾਪਾ ਬਹੁਤ ਬਹੁਤ ਬਜ਼ੁਰਗ ਆ, ਬਹੁਤ ਜ਼ਿਆਦਾ ਬੁਰਾ ਹਾਲ ਆ।
ਟੱਬਰ ਤੁਹਾਡੇ ਸਿਰ ਤੇ ਹੀ? ਕੌਣ ਕੌਣ ਹੈ ਘਰ ਚੋਂ? ਉਹ ਵੀ ਬੈੱਡ ਤੇ ਪਏ ਆ?
ਹਾਂ।
ਚਲੋ ਚਲਾ ਕੇ ਤੇ ਵਿਖਾਓ ਗੱਡੀ।
ਪਤੀ ਤੇ ਪੁੱਤ ਦੋਵਾਂ ਦੀ ਦੇਖਭਾਲ ਤੁਸੀਂ ਕਰਦੇ ਹੋ?
ਹਾਂਜੀ, ਮੈਂ ਹੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਇੱਥੇ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ।
ਅੰਮ੍ਰਿਤਸਰ ਕਿਹੜੀ ਜਗ੍ਹਾ?
ਚਲੋ, ਪਰ ਬੜੀ ਹਿੰਮਤ ਹੈ ਤੁਸੀਂ ਇਸ ਉਮਰ
ਕੀ ਨਾਂ ਕੀ ਬੇਟੇ ਦਾ?
ਇਹਦਾ ਨਾਮ ਮਨਪ੍ਰੀਤ ਸਿੰਘ।
ਮਨਪ੍ਰੀਤ।
ਹਾਂਜੀ।
ਕੀ ਪ੍ਰੋਬਲਮ ਕੀ ਹੈ ਇਹਨੂੰ?
ਇਹਨੂੰ ਪੈਰਾਲਾਈਸਿਸ ਆ।
ਅੱਛਾ।
ਦੋਨੋਂ ਪਾਸੇ ਖਰਾਬ ਹੈ, ਇੱਕ ਪਾਸੇ ਪੋਲੀਓ।
ਅਧਰੰਗ ਹੋ ਗਿਆ।
ਇਲਾਜ ਇਲੂਜ ਵੀ ਚੱਲ ਰਿਹਾ ਹੋਣਾ ਫਿਰ?
ਨਹੀਂ, ਮੇਰੇ ਕੋਲ ਪੈਸੇ ਦੀ ਵਾਹ ਨਹੀਂ ਚੱਲਦੀ। ਮੈਂ ਜਿੰਨੀ ਜ਼ਿੰਦਗੀ ਹੋ ਗਈ, ਮੈਂ ਇਸ ਤਰ੍ਹਾਂ ਹੀ ਰੋਲ ਕੇ ਤੇ ਬੜੀ ਮੁਸੀਬਤ ਦੇ ਵਿੱਚ ਆਪਣੀ ਜ਼ਿੰਦਗੀ ਬਸਰ ਕਰ ਰਹੀ ਹਾਂ।
ਚਲੋ ਅਸੀਂ ਕੋਸ਼ਿਸ਼ ਕਰਾਂਗੇ ਮਾਤਾ ਜੀ ਦੀ ਜਿਹੜੀ ਹੈ ਵੱਧ ਤੋਂ ਵੱਧ ਹੈਲਪ ਹੋਵੇ, ਇਹਨਾਂ ਦਾ ਬੇਟਾ ਤੇ ਇਹ ਆਟੋ ਚਲਾਉਂਦੇ ਨੇ।
ਇਹ ਆਵਾਜ਼ ਜਿਹੜੀ ਅਸੀਂ ਲੋਕਾਂ ਤੱਕ ਕੋਸ਼ਿਸ਼ ਕਰਾਂਗੇ ਕਿ ਜਿਹੜੀ ਹੈ ਤੁਹਾਡੀ
ਤੇ ਵੇਰਕੇ ਵੱਲੇ ਵੱਲੇ?
ਘਰ ਆਪਣਾ ਜਾਂ
ਮੈਂ ਵੱਲੇ ਕੁਆਟਰਾਂ 'ਚ ਆ।
ਨਹੀਂ, ਆਪਣਾ ਘਰ ਹੈ ਤੁਹਾਡਾ?
ਘਰ ਨਹੀਂ ਮੇਰਾ, ਮੈਂ ਆਪਣੇ ਇਸ ਤਰ੍ਹਾਂ ਕੁਆਟਰਾਂ 'ਚ ਹੀ ਆ।
ਤੇ ਉਹ ਉੱਥੇ ਕਿਰਾਇਆ ਦਿੰਦੇ ਤੁਸੀਂ?
ਨਹੀਂ ਲੈਂਦੇ ਉਹ ਕਿਰਾਇਆ, ਕੁਛ ਨਹੀਂ ਲੈਂਦੇ।
ਅੱਛਾ।
ਵੈਸੇ ਲੋਕ ਦੁਨੀਆ ਨੇ ਸਾਂਭੇ ਹੋਏ ਆ।
ਚਲਾਓ ਤੇ ਸਹੀ। ਇਹ ਫਿਰ ਕਦੋਂ, ਮਤਲਬ ਪਹਿਲਾਂ ਚਲਾ ਲੈਂਦੇ ਕਿ ਜਦੋਂ ਮਿਲਿਆ ਉਦੋਂ ਹੀ ਸਿੱਖਿਆ?
ਨਹੀਂ ਨਹੀਂ, ਆਪਾਂ ਪਹਿਲੇ ਚਲਾਉਣਾ ਜਾਣਦੀ ਸੀ ਮੈਂ।
ਅੱਛਾ ਅੱਛਾ, ਚਲੋ ਚਲਾ ਕੇ ਤੇ ਦਿਖਾਓ।
ਮਾਤਾ ਜੀ?
ਘਰ 'ਚ ਮੇਰੇ ਆ ਵੇਖੋ ਬੇਟਾ ਹੈ ਨਹੀਂ ਮੇਰਾ ਬੇਟਾ, ਬੇਟੀ ਮੈਂ ਵਿਆਹ ਦਿੱਤੀ ਆ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਹਾਡੇ ਸਿਰ ਤੇ ਹੀ ਇਹ ਘਰ ਸਾਰਾ?
ਇਹ ਮੇਰੇ ਤੇ ਹੀ ਆ ਮੇਰਾ ਹਾਂਜੀ, ਮੇਰੇ ਮੇਰੇ ਘਰ 'ਚ ਆਏ ਕਿ ਇਹਨਾਂ ਦੇ ਪਾਪਾ ਬਹੁਤ ਬਹੁਤ ਬਜ਼ੁਰਗ ਆ, ਬਹੁਤ ਜ਼ਿਆਦਾ ਬੁਰਾ ਹਾਲ ਆ।
ਟੱਬਰ ਤੁਹਾਡੇ ਸਿਰ ਤੇ ਹੀ? ਕੌਣ ਕੌਣ ਹੈ ਘਰ ਚੋਂ? ਉਹ ਵੀ ਬੈੱਡ ਤੇ ਪਏ ਆ?
ਹਾਂ।
ਚਲੋ ਚਲਾ ਕੇ ਤੇ ਵਿਖਾਓ ਗੱਡੀ।
ਪਤੀ ਤੇ ਪੁੱਤ ਦੋਵਾਂ ਦੀ ਦੇਖਭਾਲ ਤੁਸੀਂ ਕਰਦੇ ਹੋ?
ਹਾਂਜੀ, ਮੈਂ ਹੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਇੱਥੇ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ।
ਅੰਮ੍ਰਿਤਸਰ ਕਿਹੜੀ ਜਗ੍ਹਾ?
ਚਲੋ, ਪਰ ਬੜੀ ਹਿੰਮਤ ਹੈ ਤੁਸੀਂ ਇਸ ਉਮਰ
ਕੀ ਨਾਂ ਕੀ ਬੇਟੇ ਦਾ?
ਇਹਦਾ ਨਾਮ ਮਨਪ੍ਰੀਤ ਸਿੰਘ।
ਮਨਪ੍ਰੀਤ।
ਹਾਂਜੀ।
ਕੀ ਪ੍ਰੋਬਲਮ ਕੀ ਹੈ ਇਹਨੂੰ?
ਇਹਨੂੰ ਪੈਰਾਲਾਈਸਿਸ ਆ।
ਅੱਛਾ।
ਦੋਨੋਂ ਪਾਸੇ ਖਰਾਬ ਹੈ, ਇੱਕ ਪਾਸੇ ਪੋਲੀਓ।
ਅਧਰੰਗ ਹੋ ਗਿਆ।
ਇਲਾਜ ਇਲੂਜ ਵੀ ਚੱਲ ਰਿਹਾ ਹੋਣਾ ਫਿਰ?
ਨਹੀਂ, ਮੇਰੇ ਕੋਲ ਪੈਸੇ ਦੀ ਵਾਹ ਨਹੀਂ ਚੱਲਦੀ। ਮੈਂ ਜਿੰਨੀ ਜ਼ਿੰਦਗੀ ਹੋ ਗਈ, ਮੈਂ ਇਸ ਤਰ੍ਹਾਂ ਹੀ ਰੋਲ ਕੇ ਤੇ ਬੜੀ ਮੁਸੀਬਤ ਦੇ ਵਿੱਚ ਆਪਣੀ ਜ਼ਿੰਦਗੀ ਬਸਰ ਕਰ ਰਹੀ ਹਾਂ।
ਚਲੋ ਅਸੀਂ ਕੋਸ਼ਿਸ਼ ਕਰਾਂਗੇ ਮਾਤਾ ਜੀ ਦੀ ਜਿਹੜੀ ਹੈ ਵੱਧ ਤੋਂ ਵੱਧ ਹੈਲਪ ਹੋਵੇ, ਇਹਨਾਂ ਦਾ ਬੇਟਾ ਤੇ ਇਹ ਆਟੋ ਚਲਾਉਂਦੇ ਨੇ।
ਇਹ ਆਵਾਜ਼ ਜਿਹੜੀ ਅਸੀਂ ਲੋਕਾਂ ਤੱਕ ਕੋਸ਼ਿਸ਼ ਕਰਾਂਗੇ ਕਿ ਜਿਹੜੀ ਹੈ ਤੁਹਾਡੀ
ਤੇ ਵੇਰਕੇ ਵੱਲੇ ਵੱਲੇ?
ਘਰ ਆਪਣਾ ਜਾਂ
ਮੈਂ ਵੱਲੇ ਕੁਆਟਰਾਂ 'ਚ ਆ।
ਨਹੀਂ, ਆਪਣਾ ਘਰ ਹੈ ਤੁਹਾਡਾ?
ਘਰ ਨਹੀਂ ਮੇਰਾ, ਮੈਂ ਆਪਣੇ ਇਸ ਤਰ੍ਹਾਂ ਕੁਆਟਰਾਂ 'ਚ ਹੀ ਆ।
ਤੇ ਉਹ ਉੱਥੇ ਕਿਰਾਇਆ ਦਿੰਦੇ ਤੁਸੀਂ?
ਨਹੀਂ ਲੈਂਦੇ ਉਹ ਕਿਰਾਇਆ, ਕੁਛ ਨਹੀਂ ਲੈਂਦੇ।
ਅੱਛਾ।
ਵੈਸੇ ਲੋਕ ਦੁਨੀਆ ਨੇ ਸਾਂਭੇ ਹੋਏ ਆ।
ਚਲਾਓ ਤੇ ਸਹੀ। ਇਹ ਫਿਰ ਕਦੋਂ, ਮਤਲਬ ਪਹਿਲਾਂ ਚਲਾ ਲੈਂਦੇ ਕਿ ਜਦੋਂ ਮਿਲਿਆ ਉਦੋਂ ਹੀ ਸਿੱਖਿਆ?
ਨਹੀਂ ਨਹੀਂ, ਆਪਾਂ ਪਹਿਲੇ ਚਲਾਉਣਾ ਜਾਣਦੀ ਸੀ ਮੈਂ।
ਅੱਛਾ ਅੱਛਾ, ਚਲੋ ਚਲਾ ਕੇ ਤੇ ਦਿਖਾਓ।
ਮਾਤਾ ਜੀ?
ਘਰ 'ਚ ਮੇਰੇ ਆ ਵੇਖੋ ਬੇਟਾ ਹੈ ਨਹੀਂ ਮੇਰਾ ਬੇਟਾ, ਬੇਟੀ ਮੈਂ ਵਿਆਹ ਦਿੱਤੀ ਆ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਹਾਡੇ ਸਿਰ ਤੇ ਹੀ ਇਹ ਘਰ ਸਾਰਾ?
ਇਹ ਮੇਰੇ ਤੇ ਹੀ ਆ ਮੇਰਾ ਹਾਂਜੀ, ਮੇਰੇ ਮੇਰੇ ਘਰ 'ਚ ਆਏ ਕਿ ਇਹਨਾਂ ਦੇ ਪਾਪਾ ਬਹੁਤ ਬਹੁਤ ਬਜ਼ੁਰਗ ਆ, ਬਹੁਤ ਜ਼ਿਆਦਾ ਬੁਰਾ ਹਾਲ ਆ।
ਟੱਬਰ ਤੁਹਾਡੇ ਸਿਰ ਤੇ ਹੀ? ਕੌਣ ਕੌਣ ਹੈ ਘਰ ਚੋਂ? ਉਹ ਵੀ ਬੈੱਡ ਤੇ ਪਏ ਆ?
ਹਾਂ।
ਚਲੋ ਚਲਾ ਕੇ ਤੇ ਵਿਖਾਓ ਗੱਡੀ।
ਪਤੀ ਤੇ ਪੁੱਤ ਦੋਵਾਂ ਦੀ ਦੇਖਭਾਲ ਤੁਸੀਂ ਕਰਦੇ ਹੋ?
ਹਾਂਜੀ, ਮੈਂ ਹੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਇੱਥੇ ਅੰਮ੍ਰਿਤਸਰ ਦੀ ਰਹਿਣ ਵਾਲੀ ਹਾਂ।
ਅੰਮ੍ਰਿਤਸਰ ਕਿਹੜੀ ਜਗ੍ਹਾ?
ਚਲੋ, ਪਰ ਬੜੀ ਹਿੰਮਤ ਹੈ ਤੁਸੀਂ ਇਸ ਉਮਰ
ਕੀ ਨਾਂ ਕੀ ਬੇਟੇ ਦਾ?
ਇਹਦਾ ਨਾਮ ਮਨਪ੍ਰੀਤ ਸਿੰਘ।
ਮਨਪ੍ਰੀਤ।
ਹਾਂਜੀ।
ਕੀ ਪ੍ਰੋਬਲਮ ਕੀ ਹੈ ਇਹਨੂੰ?
ਇਹਨੂੰ ਪੈਰਾਲਾਈਸਿਸ ਆ।
ਅੱਛਾ।
ਦੋਨੋਂ ਪਾਸੇ ਖਰਾਬ ਹੈ, ਇੱਕ ਪਾਸੇ ਪੋਲੀਓ।
ਅਧਰੰਗ ਹੋ ਗਿਆ।
ਇਲਾਜ ਇਲੂਜ ਵੀ ਚੱਲ ਰਿਹਾ ਹੋਣਾ ਫਿਰ?
ਨਹੀਂ, ਮੇਰੇ ਕੋਲ ਪੈਸੇ ਦੀ ਵਾਹ ਨਹੀਂ ਚੱਲਦੀ। ਮੈਂ ਜਿੰਨੀ ਜ਼ਿੰਦਗੀ ਹੋ ਗਈ, ਮੈਂ ਇਸ ਤਰ੍ਹਾਂ ਹੀ ਰੋਲ ਕੇ ਤੇ ਬੜੀ ਮੁਸੀਬਤ ਦੇ ਵਿੱਚ ਆਪਣੀ ਜ਼ਿੰਦਗੀ ਬਸਰ ਕਰ ਰਹੀ ਹਾਂ।
ਚਲੋ ਅਸੀਂ ਕੋਸ਼ਿਸ਼ ਕਰਾਂਗੇ ਮਾਤਾ ਜੀ ਦੀ ਜਿਹੜੀ ਹੈ ਵੱਧ ਤੋਂ ਵੱਧ ਹੈਲਪ ਹੋਵੇ, ਇਹਨਾਂ ਦਾ ਬੇਟਾ ਤੇ ਇਹ ਆਟੋ ਚਲਾਉਂਦੇ ਨੇ।
ਇਹ ਆਵਾਜ਼ ਜਿਹੜੀ ਅਸੀਂ ਲੋਕਾਂ ਤੱਕ ਕੋਸ਼ਿਸ਼ ਕਰਾਂਗੇ ਕਿ ਜਿਹੜੀ ਹੈ ਤੁਹਾਡੀ
ਤੇ ਵੇਰਕੇ ਵੱਲੇ
ਇੱਥੇ ਰਹਿੰਦੇ ਹੋ, ਤੁਹਾਡਾ ਘਰ ਆਪਣਾ ਹੈ ਜਾਂ ਕਿਰਾਏ ਤੇ?
ਕੋਈ ਸਮਾਜ ਸੇਵੀ
ਵੱਲੇ
ਨਹੀਂ, ਮੈਂ ਵੱਲੇ ਕੁਆਟਰਾਂ 'ਚ ਆ।
ਸੰਸਥਾਵਾਂ
ਨਹੀਂ, ਆਪਣਾ ਘਰ ਹੈ ਤੁਹਾਡਾ?
ਕੁਆਟਰਾਂ 'ਚ ਰਹਿੰਦੇ।
ਘਰ ਨਹੀਂ ਮੇਰਾ, ਮੈਂ ਆਪਣੇ ਐਸੇ ਕੁਆਟਰਾਂ 'ਚ ਹੀ ਆ।
ਤੇ ਉਹ ਉੱਥੇ ਕਿਰਾਇਆ ਦਿੰਦੇ ਤੁਸੀਂ?
ਨਹੀਂ ਲੈਂਦੇ ਉਹ ਕਿਰਾਇਆ, ਕੁਛ ਨਹੀਂ ਲੈਂਦੇ, ਵੈਸੇ ਹੀ ਲੋਕ ਦੁਨੀਆ ਨੇ ਸਾਂਭੇ ਹੋਏ ਆ।
ਅੱਛਾ।
ਚਲਾਓ ਤੇ ਸਹੀ। ਇੱਕ।